ਲੋਕ ਸਭਾ ਹਲਕਾ ਸੰਗਰੂਰ, ਜਿੱਥੇ ਖੜਨ ਆਪ ਪਾਰਟੀ ਦੇ ਉਮੀਦਵਾਰ ਮੀਤ ਹੇਅਰ, ਉਹਨਾਂ ਦੇ ਹੱਕ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੱਲੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਹੈ। ਵੱਖ ਵੱਖ ਥਾਵਾਂ ਤੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਅਤੇ ਉਹਨਾਂ ਦੇ ਨਾਲ ਕਈ ਹੋਰ ਆਗੂ ਵੀ ਮੌਜੂਦ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਡਾਕਟਰ ਗੁਰਪ੍ਰੀਤ ਕੌਰ ਕੀ ਕਹਿ ਰਹੇ ਨੇ।
ਇਹ ਪੜ੍ਹੇ ਲਿਖੇ ਨੇ, ਚੰਗੇ ਅਰਥ ਵਾਲੇ ਨੇ, ਇਮਾਨਦਾਰ ਨੇ, ਉਹਨਾਂ ਨੂੰ ਜਿਤਾਉਣਾ। ਤੇ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਗੁਰਪ੍ਰੀਤ ਕੌਰ ਜੀ ਅਤੇ
ਉਹ ਵੀ ਹਾਜ਼ਰ ਨੇ। ਇਸ ਤੋਂ ਇਲਾਵਾ ਹੋਰ ਵੀ ਸਾਡੇ ਸਾਰੇ ਹੀ ਜਿੰਨੇ ਵੀ ਐਮਸੀ ਸਾਹਿਬਾਨ ਆਏ ਨੇ ਜਾਂ ਸਾਡੇ ਚੇਅਰਮੈਨ ਸਾਹਿਬ ਨੇ, ਸਾਰਿਆਂ ਨੂੰ ਮੈਂ ਲਾਇਬ੍ਰੇਰੀਆਂ, ਗਰਾਊਂਡ ਬਹੁਤ ਹੀ ਵਧੀਆ ਤਰੀਕੇ ਨਾਲ ਪੰਜਾਬ ਸਟੇਟ ਜਿਸ ਦੀ
ਸਾਡਾ ਕੋਈ ਵੀ ਪੰਜਾਬ ਦਾ ਇੱਕ ਵੀ ਬੱਚਾ ਕਿਸੇ ਤਰ੍ਹਾਂ ਬਿਮਾਰੀ ਨਾਲ। ਚੇਅਰਮੈਨ ਸਾਹਿਬ, ਆਪਦੇ ਵੱਖ-ਵੱਖ ਲੀਡਰ ਸਾਹਿਬਾਨ, ਮਾਤਾਵਾਂ ਔਰ ਮੇਰੇ।
ਤਿਆਰੀ ਖਿੱਚੀ ਬੈਠੇ ਨੇ ਕਿ ਕਦ ਇਲੈਕਸ਼ਨ ਆਉਣ, ਕਦ ਵੋਟਾਂ ਦਾ ਦਿਨ ਆਵੇ ਤੇ ਮੀਤ ਹੇਅਰ ਜੀ ਨੂੰ ਇੱਥੋਂ ਭਾਰੀ ਬਹੁਮਤ ਨਾਲ ਧੂਰੀ ਚੋਂ, ਸੰਗਰੂਰ ਚੋਂ ਜਿਤਾ ਕੇ ਭੇਜਣ।
ਪੰਜਾਬ ਦੇ ਵਿੱਚ ਮੋਦੀ ਜੀ ਰੈਲੀਆਂ ਕਰ ਰਹੇ ਨੇ, ਕਿੰਨਾ ਕੁ ਅਸਰ ਹੋਵੇਗਾ ਜੀ?
ਦੇਖੋ ਜੀ, ਅਸਰ ਤਾਂ ਕੰਮਾਂ ਦਾ ਹੁੰਦਾ, ਰੈਲੀਆਂ ਦਾ ਅਸਰ ਨਹੀਂ ਹੁੰਦਾ। ਜੋ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਨੇ ਕੀਤੇ ਨੇ ਤੇ ਲੋਕਾਂ ਨੂੰ ਪਤਾ ਹੈ, ਲੋਕੀ ਉਸੇ ਆਧਾਰ ਤੇ ਵੋਟਾਂ ਪਾਉਣਗੇ।
ਇੱਕ ਖਹਿਰਾ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਵੀ ਪ੍ਰਵਾਸੀ ਮਜ਼ਦੂਰਾਂ ਦਾ ਕੀ ਅਸਰ ਹੋਊਗਾ ਉਸਦਾ?
ਦੇਖੋ ਜੀ, ਸਾਰੇ ਆਪਣੇ ਵੀਰ ਨੇ, ਚਾਹੇ ਉਹ ਪ੍ਰਵਾਸੀ ਹੋਣ ਚਾਹੇ ਇੱਥੋਂ ਦੇ ਹੋਣ, ਸਾਰੇ ਰਲ ਮਿਲ ਕੇ ਰਹਿੰਦੇ ਆ। ਜੇ ਪ੍ਰਵਾਸੀ ਨਾ ਹੋਣ, ਆਪਣਾ ਕੰਮਕਾਰ ਵੀ ਨਾ ਚੱਲੇ ਜੀ। ਸੋ ਇਕਜੁੱਟ ਹੋ ਕੇ ਰਹਿਣਾ ਚਾਹੀਦਾ। ਸਾਡੇ ਤਾਂ ਧਰਮਾਂ, ਜਾਤਾਂ ਪਾਤਾਂ ਦੀ ਰਾਜਨੀਤੀ ਤੋਂ ਉੱਤੇ ਉੱਠ ਕੇ ਕੰਮਾਂ ਦੀ ਰਾਜਨੀਤੀ ਵੱਲ ਜਾਣਾ ਚਾਹੀਦਾ ਹੈ, ਇਹੀ ਮੇਰੀ ਸੋਚ ਹੈ।
ਸੈਂਟਰ ਸਰਕਾਰ ਦੀ ਜਿਵੇਂ ਕਿਸਾਨਾਂ ਦੇ MSP ਨੂੰ ਲੈ ਕੇ ਚੱਲ ਰਿਹਾ ਹੈ, ਉਹਦਾ ਕੋਈ ਹੱਲ ਨਿਕਲੂਗਾ ਇਸ ਚੀਜ਼ ਦਾ?
ਦੇਖੋ ਜੀ, ਸਾਡੀ ਅਪੀਲ ਹੈ ਸੈਂਟਰ ਸਰਕਾਰ ਤੱਕ ਵੀ ਜਿਹੜਾ ਕਿਸਾਨਾਂ ਦਾ ਬਣਦਾ ਹੱਕ ਹੈ, ਜੇ ਸਰਕਾਰ ਆਪਣੇ ਕਿਸਾਨ ਨੇ ਵੀਰ, ਉਹ ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, ਅੰਨਦਾਤਾ ਸਾਡਾ, ਲੋਕਾਂ ਦੇ ਢਿੱਡ ਭਰਨ ਵਾਲੇ ਦਾ ਆਪ ਦਾ ਢਿੱਡ ਖਾਲੀ ਹੁੰਦਾ ਜੀ। ਸਾਡੀ ਅਪੀਲ ਇਹੀ ਹੈ ਸੈਂਟਰ ਸਰਕਾਰ ਤੱਕ ਵੀ ਜਿਹੜੀ MSP ਹੈ ਉਹ ਜਲਦ ਤੋਂ ਜਲਦ ਲਾਗੂ ਕਰਨੀ ਚਾਹੀਦੀ ਹੈ ਜੀ।
ਸੰਗਰੂਰ ਹਲਕੇ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਗੁਰਮੀਤ ਸਿੰਘ ਮੀਤ ਹੇਅਰ ਜੀ ਜੋ ਚੋਣ ਲੜ ਰਹੇ ਨੇ ਔਰ ਪੂਰੇ ਸੰਗਰੂਰ ਹਲਕੇ ਦੇ ਵਿੱਚ ਲਹਿਰ ਬਣੀ ਹੈ ਤੇ ਸਾਡੇ ਧੂਰੀ ਹਲਕੇ ਦੇ ਵਿੱਚ ਅੱਜ ਡਾਕਟਰ ਗੁਰਪ੍ਰੀਤ ਜੀ ਉਹ ਚੱਠਾ ਸਾਹਿਬ ਦੇ ਰਿਹਾਇਸ਼ ਤੇ ਆ ਰਹੇ ਨੇ ਔਰ ਉਸ ਤੋਂ ਪਹਿਲਾਂ ਉਹਨਾਂ ਨੇ ਕਈ ਮੀਟਿੰਗਾਂ ਕੀਤੀਆਂ ਨੇ ਸ਼ਹਿਰ ਦੇ ਵਿੱਚ ਔਰ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਪੂਰੇ ਪੰਜਾਬ ਦੇ ਜੋ ਉਹਨਾਂ ਨੇ ਲੋਕ ਹਿੱਤ ਕੰਮ ਕੀਤੇ ਨੇ, ਫੈਸਲੇ ਲਏ ਨੇ, ਉਹਨਾਂ ਨੂੰ ਦੇਖਦੇ ਹੋਏ ਵੱਡੀ ਗਿਣਤੀ ਦੇ ਵਿੱਚ ਲੋਕ ਵੋਟ ਪਾਉਣਗੇ। ਭਾਵੇਂ ਉਹ ਬਿਜਲੀ ਦਾ ਬਿੱਲਾਂ ਦੀ ਮਾਫੀ ਹੋਵੇ, ਭਾਵੇਂ 43,000 ਨੌਕਰੀ ਹੋਵੇ, ਭਾਵੇਂ ਉਹਨਾਂ ਨੇ ਸਕੂਲ ਆਫ ਐਮੀਨੈਂਸ ਨਵੇਂ ਸਕੂਲ ਬਣਾਏ ਨੇ, ਮੁਹੱਲਾ ਕਲੀਨਿਕਾਂ, ਕਿੰਨੇ ਕੁ ਕੰਮ ਗਿਣਾਈਏ। ਜਿਸ ਤਰ੍ਹਾਂ ਜੇ ਕੋਈ ਸ਼ਹੀਦ ਹੁੰਦਾ ਸਿਪਾਹੀ ਜਾਂ ਸਾਡਾ ਫੌਜ ਦਾ ਨੌਜਵਾਨ ਤਾਂ 1 ਕਰੋੜ ਰੁਪਈਆ ਉਹਨਾਂ ਦੇ ਪਰਿਵਾਰ ਨੂੰ ਮਾਲੀ ਮਦਦ। ਇਸੇ ਤਰ੍ਹਾਂ ਉਹਨਾਂ ਨੇ ਹਰ ਸਾਲ ਪੁਲਿਸ ਦੇ ਨੌਜਵਾਨਾਂ ਦੀ ਭਰਤੀ ਕਰਨਾ, ਲੋਕਾਂ ਨੂੰ ਰੁਜ਼ਗਾਰ ਜੋ ਦਿੱਤਾ ਹੈ, ਇਹ ਬਹੁਤ ਵੱਡਾ ਕੰਮ ਕੀਤਾ ਉਹਨਾਂ ਨੇ। ਪਹਿਲੀ ਵਾਰੀ ਹੈ ਕਿ 70 ਸਾਲ ਦੇ ਵਿੱਚ ਕੋਈ ਸਰਕਾਰ ਬਣੀ ਹੈ ਤਾਂ ਉਹਨਾਂ ਨੇ ਪਹਿਲੇ ਸਾਲ ਦੇ ਵਿੱਚ ਨੌਕਰੀਆਂ ਬੱਚਿਆਂ ਨੂੰ ਦਿੱਤੀਆਂ ਨੇ। ਸੋ ਇਸ ਕਰਕੇ ਧੂਰੀ ਦੇ ਵਿੱਚ ਖਾਸ ਕਰਕੇ ਜਿੱਥੋਂ ਦੇ ਐਮਐਲਏ ਬਣੇ ਨੇ ਮਾਨ ਸਾਹਿਬ, ਉਸ ਹਲਕੇ ਦੇ ਵਿੱਚ ਜਿਹੜੀ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਸੀ ਧੂਰੀ ਦੀ, ਧੂਰੀ ਦੋ ਹਿੱਸਿਆਂ 'ਚ ਵੰਡਿਆ ਸੀ, ਫਾਟਕ ਪੁਲ ਦੀ ਬੜੀ ਪੁਰਾਣੀ ਮੰਗ ਸੀ, ਉਹ ਵੀ ਥੋੜ੍ਹੇ ਸਮੇਂ 'ਚ 50 ਕਰੋੜ ਦੀ ਲਾਗਤ ਨਾਲ ਉਹ ਮੰਗ ਪੂਰੀ ਹੋਣ ਜਾ ਰਹੀ ਹੈ। ਸੋ ਇਸ ਕਰਕੇ ਹੋਰ ਵੀ ਡਿਵੈਲਪਮੈਂਟ ਦੇ ਕੰਮ ਧੂਰੀ ਦੇ ਵਿੱਚ, ਪਿੰਡਾਂ ਦੇ ਵਿੱਚ ਜੋ ਹੈਗੇ ਬਹੁਤ ਵੱਡੀ ਗਿਣਤੀ 'ਚ ਕੰਮ ਹੋ ਰਿਹਾ। ਇਸ ਕਰਕੇ ਲੋਕ ਆਪ ਮੁਹਾਰੇ ਆਪ ਜਾ ਕੇ ਵੋਟ ਪਾ ਕੇ ਆਮ ਮਾਨ ਸਾਹਿਬ ਦਾ ਜੋ ਸੰਗਰੂਰ ਹਲਕਾ ਉਹਨੂੰ ਜਿਤਾਉਣਗੇ ਵੱਡੀ ਗਿਣਤੀ 'ਚ।